ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਮੰਡੀ ਬਰੀਵਾਲਾ ਵਿਖੇ ਮੀਟ ਦੀਆਂ ਦੁਕਾਨਾਂ ਚਲਾਉਣ ਵਾਲੇ ਦੁਕਾਨਦਾਰਾਂ ਵੱਲੋਂ ਬਿਨਾਂ ਸੰਬੰਧਿਤ ਸਲਾਟਰ ਹਾਊਸ ਦੀ ਮਨਜ਼ੂਰੀ ਤੋਂ ਬਿਮਾਰ ਜਾਨਵਰਾਂ ਦਾ ਵੇਚਿਆ ਜਾ ਰਿਹਾ ਲੋਕਾਂ ਨੂੰ ਮੀਟ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਭਾਵੇਂ ਛੋਟਾ ਜਿਹਾ ਕਸਬਾ ਹੋਣ ਦੇ ਬਾਵਜੂਦ ਵੀ ਸਬ ਤਹਿਸੀਲ ਦਾ ਰੁਤਬਾ ਹਾਸਲ ਕਰ ਚੁੱਕੀ ਹੈ, ਪਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਸਬ ਤਹਿਸੀਲ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਨਹੀਂ ਮਿਲ ਸਕੀਆਂ ਅਤੇ ਨਾ ਹੀ ਆਪੋ ਆਪਣਾ ਕਾਰੋਬਾਰ ਕਰਨ ਵਾਲੇ ਲੋਕਾਂ ਨੂੰ ਕਿੱਤੇ ਨਾਲ ਕਾਨੂੰਨਾਂ ਦੀ ਭੋਰਾ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ। ਮਿਸਾਲ ਦੇ ਤੌਰ ਤੇ ਵੇਖਿਆ ਜਾਵੇ ਤਾਂ ਮਹਿਕਮੇ ਦੇ ਨਿਯਮਾਂ ਮੁਤਾਬਕ ਮੀਟ ਵੇਚਣ ਵਾਲੇ ਦੁਕਾਨਦਾਰਾਂ ਨੂੰ ਮੀਟ ਖਾਣ ਵਾਲੇ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਮੀਟ ਬਣਾਏ ਜਾਣ ਵਾਲੇ ਜਾਨਵਰਾਂ ਨੂੰ ਮਾਹਿਰ ਡਾਕਟਰਾਂ ਤੋਂ ਚੈੱਕਅਪ ਕਰਵਾਉਣ ਕਰਵਾਉਣਾ ਜ਼ਰੂਰੀ ਹੈ ਅਤੇ ਇਸ ਦੇ ਨਾਲ ਹੀ ਮਾਰਕੀਟ ਕਮੇਟੀ ਦੇ ਦਫ਼ਤਰ ਵਿੱਚੋਂ ਸਲਾਟਰ ਹਾਊਸ ਦਾ ਲਾਇਸੈਂਸ ਬਣਾਉਣਾ ਵੀ ਜ਼ਰੂਰੀ ਹੈ। ਦੂਸਰੇ ਪਾਸੇ ਸਬ ਤਹਿਸੀਲ ਮੰਡੀ ਬਰੀਵਾਲਾ ਅਤੇ ਇਸ ਦੇ ਆਸ-ਪਾਸ ਦੇ ਪਿੰਡਾਂ ਵਿੱਚ ਮੀਟ ਦੀਆਂ ਦੁਕਾਨਾਂ ਚਲਾਉਣ ਵਾਲੇ ਲੋਕਾਂ ਵੱਲੋਂ ਸੰਬੰਧਿਤ ਮਹਿਕਮੇ ਦੇ ਮਹਿਕਮੇ ਤੋਂ ਬੇਖੌਫ ਹੋ ਕੇ ਉੱਪਰ ਦੱਸੇ ਅਨੁਸਾਰ ਸ਼ਰੇਆਮ ਲੋਕਾਂ ਨੂੰ ਬਿਮਾਰ ਜਾਨਵਰਾਂ ਦਾ ਮੀਟ ਬਣਾ ਕੇ ਵੇਚਿਆ ਜਾ ਰਿਹਾ ਹੈ ਅਤੇ ਸਾਫ਼ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਮੀਟ ਖਾਣ ਵਾਲੇ ਲੋਕਾਂ ਨੂੰ ਮੁੱਲ ਵਿੱਚ ਬਿਮਾਰੀਆਂ ਵੇਚੀਆਂ ਜਾ ਰਹੀਆਂ ਹਨ। ਮੀਟ ਵੇਚਣ ਵਾਲੇ ਦੁਕਾਨਦਾਰਾਂ ਵੱਲੋਂ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਕਿ ਮੀਟ ਵੇਚਣ ਵਾਲੇ ਦੁਕਾਨਦਾਰਾਂ ਖਿਲਾਫ ਬਣਦੀ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਜਸਵਿੰਦਰ ਹੈ ਨਾਮ।
ਜਸਵਿੰਦਰ, ਇਸ ਸਾਈਡ ਨੂੰ ਰੋਸ਼ਨੀ ਪੈਂਦੀ। ਹਾਂ, ਕੀ ਨਾਂ ਨਾਂ ਦੱਸਿਆ?
ਜਸਵਿੰਦਰ ਸਿੰਘ।
ਜਸਵਿੰਦਰ, ਕਦੋਂ ਕੁ ਦਾ ਕੰਮ ਕਰਦੇ ਹੋ?
ਅਸੀਂ ਤਾਂ ਦਸ ਦਸ ਸਾਲ ਹੋ ਗਏ ਕਰਦੇ।
ਦਸ ਸਾਲ?
ਹਾਂਜੀ।
ਅੱਛਾ, ਤੁਹਾਨੂੰ ਪਤਾ ਹੈ ਵੀ ਇਹ ਜਿਹੜਾ ਝਟਕੇ ਦਾ ਕੰਮ ਕਰਨਾ, ਮੀਟ ਦਾ ਕੰਮ ਕਰਨਾ, ਇਹਦੇ ਸੰਬੰਧੀ ਕੋਈ ਕਾਨੂੰਨ ਹੁੰਦਾ ਵੀ ਆਪਾਂ ਨੂੰ ਇੱਕ ਮਹਿਕਮੇ ਦੇ ਕੋਲੋਂ ਸਲਾਟਰ ਹਾਊਸ ਦਾ ਲਾਇਸੈਂਸ ਲੈਣਾ ਪੈਂਦਾ, ਉਹ ਲਿਆ ਕਿ ਨਹੀਂ ਲਿਆ?
ਲਿਆ ਜੀ ਲਾਇਸੈਂਸ।
ਦਿਖਾਓ ਕਿੱਥੇ ਆ?
ਉਹ ਵੀ ਲੱਗਿਆ ਪਿਆ ਜੀ। ਇਹ ਸਲਾਟਰ ਦਾ ਨਹੀਂ, ਉਹ ਕਾਕੇ ਦਾ ਹੈਗਾ ਜੀ, ਮੇਰੇ ਭਾਈ ਦਾ।
ਇਹ ਨਹੀਂ, ਚਲੋ ਨਾ ਕਿਸੇ ਦੇ ਵੀ ਹੋ ਸਕਦਾ।
ਇਹ ਉਹਦੇ ਨਾਂ ਤੇ ਹੀ ਹੈ ਦੁਕਾਨ ਜੀ।
ਥੱਲੇ ਤਾਰੋ ਉਹਨੂੰ, ਚੈੱਕ ਕਰਾਓ।